ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਜਿਹੜਾ ਵੱਧਦਾ ਘਟਦਾ ਜਾ ਰਿਹਾ, ਅੱਜ ਉਸ ਬਾਰੇ ਗੱਲ ਕਰਾਂਗੇ, ਕਿੰਨਾ ਟੈਂਪਰੇਚਰ ਰਹੇਗਾ ਤੇ ਕਿੰਨਾ ਘਟੇਗਾ ਜਾਂ ਬਾਰਿਸ਼ ਹੋਏਗੀ ਜਾਂ ਨਹੀਂ ਹੋਏਗੀ। ਨਾਲ ਹੀ ਅਸੀਂ ਗੱਲ ਕਰਾਂਗੇ ਹਿਮਾਚਲ ਪ੍ਰਦੇਸ਼ ਦੀ ਕਿ ਉੱਥੇ ਮੌਨਸੂਨ ਨੂੰ ਲੈ ਕੇ ਕੀ ਹਾਲਾਤ ਬਣ ਰਹੇ ਨੇ। ਸਤਿ ਸ਼੍ਰੀ ਅਕਾਲ, ਮੈਂ ਸੈਵੀ, GKM media ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਪੰਜਾਬ ਨੂੰ ਲੈ ਕੇ ਜੀ। ਪੰਜਾਬ ਦਾ ਜਿਹੜਾ ਮੌਨਸੂਨ ਹੈ ਉਹ ਜਿਹੜਾ ਵੱਧਦਾ ਤੇ ਘਟਦਾ ਜਾ ਰਿਹਾ ਵਾ। ਬਾਰਿਸ਼ ਇੰਨੀ ਜ਼ਿਆਦਾ ਤਾਂ ਨਹੀਂ ਹੋ ਰਹੀ, ਲੇਕਿਨ ਹਾਂ ਬੂੰਦਾਬਾਂਦੀ ਜ਼ਰੂਰ ਹੋ ਰਹੀ ਹੈ। ਜੇ ਅਸੀਂ ਟੈਂਪਰੇਚਰ ਦੀ ਗੱਲ ਕਰੀਏ ਤੇ ਜਿਹੜਾ ਅੱਜ ਦਾ ਟੈਂਪਰੇਚਰ ਹੈ ਉਹ 22 ਡਿਗਰੀ, ਯਾਨੀ ਕਿ ਮਾਰਨਿੰਗ ਦਾ ਜਿਹੜਾ ਸਵੇਰ ਦਾ ਟੈਂਪਰੇਚਰ ਸੀ ਉਹ 22 ਡਿਗਰੀ ਸੈਲਸੀਅਸ ਸੀ ਤੇ ਬਾਰਿਸ਼ ਦੀ ਜਿਹੜੀ ਸੰਭਾਵਨਾ ਵਾ ਉਹ ਲਗਾਤਾਰ ਬਣੀ ਹੋਈ ਹੈ। ਤੇ ਅਗਰ ਅਸੀਂ ਦੁਪਹਿਰ ਦੀ ਗੱਲ ਕਰੀਏ ਤੇ ਦੁਪਹਿਰ ਦਾ ਜਿਹੜਾ ਟੈਂਪਰੇਚਰ ਹੈ ਉਹ 33 ਡਿਗਰੀ ਤੋਂ ਲੈ ਕੇ 38 ਡਿਗਰੀ ਤੱਕ ਹੀ ਰਹੇਗਾ, ਇਸ ਤੋਂ ਜ਼ਿਆਦਾ ਨਹੀਂ ਵਧੇਗਾ ਤੇ ਲੇਕਿਨ ਬਾਰਿਸ਼ ਦੀ ਸੰਭਾਵਨਾ ਬਣੀ ਰਹੇਗੀ। ਤੇ ਅਗਰ ਰਾਤ ਦੀ ਅਸੀਂ ਟੈਂਪਰੇਚਰ ਦੀ ਗੱਲ ਕਰੀਏ ਤੇ ਜਿਹੜਾ ਰਾਤ ਦਾ ਟੈਂਪਰੇਚਰ ਹੈ ਜੀ ਉਹ 22 ਡਿਗਰੀ ਸੈਲਸੀਅਸ ਰਹੇਗਾ ਤੇ ਬਾਰਿਸ਼ ਵੀ ਜਿਹੜੀ 100% ਦੀ ਗੱਲ ਕੀਤੀ ਜਾ ਰਹੀ ਹੈ ਤੇ ਸੰਭਾਵਨਾ ਇਹਦੀ ਬਣੀ ਰਹੇਗੀ। ਪੰਜਾਬ 'ਚ ਜਿਹੜਾ ਮੌਨਸੂਨ ਹੈ ਇਹ ਲਗਾਤਾਰ ਵੱਧਦਾ ਤੇ ਘਟਦਾ ਜਾ ਰਿਹਾ, ਬਹੁਤ ਜ਼ਿਆਦਾ ਜਿਹੜੀ ਕਿ ਬਾਰਿਸ਼ ਨਹੀਂ ਆਏਗੀ, ਬੂੰਦਾ ਬਾਂਦੀ ਹੀ ਰਹੇਗੀ। ਜੇ ਅਸੀਂ ਗੱਲ ਕਰੀਏ ਜੀ ਹਿਮਾਚਲ ਪ੍ਰਦੇਸ਼ ਦੀ ਤੇ ਹਿਮਾਚਲ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ ਤੇ ਹਜੇ ਵੀ ਉੱਥੇ ਲਗਾਤਾਰ ਅਲਰਟ ਜਾਰੀ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਵਾ ਕਿ ਹਜੇ ਵੀ ਉੱਥੇ ਬਾੜ੍ਹ ਆਉਣ ਦੀ ਸੰਭਾਵਨਾ ਵਾ। ਬੀਤੇ ਦਿਨਾਂ 'ਚ ਜਿਵੇਂ ਕਿ ਤੁਹਾਨੂੰ ਪਤਾ ਸੀ ਉੱਥੇ ਬੱਦਲ ਫਟ ਚੁੱਕੇ ਸੀ ਤੇ ਕਈ ਲੋਕੀ ਉੱਥੇ ਪਾਣੀ ਦੇ ਵਿੱਚ ਬਹਿ ਵੀ ਗਏ ਆ ਤੇ ਕਈ ਲੋਕਾਂ ਦੀ ਮੌਤ ਵੀ ਦੱਸੀ ਗਈ ਹੈ। ਤੇ ਹੁਣ ਵੀ ਇਹੀ ਦੱਸਿਆ ਜਾ ਰਿਹਾ ਹੈ ਕਿ ਹਿਮਾਚਲ ਦੇ ਵਿੱਚ ਜਿਹੜਾ ਕਿ ਹਜੇ ਵੀ ਬਾਰਿਸ਼ ਬਹੁਤ ਜ਼ਿਆਦਾ ਹੋਣ ਦੀ ਸੰਭਾਵਨਾ ਹੈ, ਹੜ੍ਹ ਆਉਣ ਦੀ ਸੰਭਾਵਨਾ ਹੈ ਤੇ ਨਾਲ ਹੀ ਬੱਦਲ ਫਟਣ ਦੀ ਵੀ ਸੰਭਾਵਨਾ। ਤੇ ਇਸ ਕਰਕੇ ਅਲਰਟ ਕੀਤਾ ਗਿਆ ਵਾ, ਲੋਕਾਂ ਨੂੰ ਅਲਰਟ ਕੀਤਾ ਗਿਆ ਕਿ ਘਰੋਂ ਬਾਹਰ ਨਾ ਨਿਕਲਣ। ਤੇ ਜੇ ਅਸੀਂ ਗੱਲ ਕਰੀਏ ਰਾਜਸਥਾਨ ਦੀ ਤੇ ਰਾਜਸਥਾਨ ਦੇ ਵਿੱਚ ਵੀ ਜਿਹੜਾ ਮੌਨਸੂਨ ਦਾ ਜਿਹੜਾ ਦੌਰ ਹੈ ਉਹ ਚੱਲਦਾ ਹੀ ਰਹੇਗਾ, ਬਾਰਿਸ਼ ਉੱਥੇ ਹੁੰਦੀ ਹੀ ਰਹੇਗੀ। ਤੇ ਬਾਕੀ ਜਿਹੜੀ ਮੌਨਸੂਨ ਦੀ ਜਿਹੜੀ ਗੱਲਬਾਤ ਹੈ ਅਸੀਂ ਉਹ ਤੁਹਾਨੂੰ ਲਗਾਤਾਰ ਅਪਡੇਟ ਦਿੰਦੇ ਰਵਾਂਗੇ ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਜਿਹੜਾ ਵੱਧਦਾ ਘਟਦਾ ਜਾ ਰਿਹਾ, ਅੱਜ ਉਸ ਬਾਰੇ ਗੱਲ ਕਰਾਂਗੇ, ਕਿੰਨਾ ਟੈਂਪਰੇਚਰ ਰਹੇਗਾ ਤੇ ਕਿੰਨਾ ਘਟੇਗਾ ਜਾਂ ਬਾਰਿਸ਼ ਹੋਏਗੀ ਜਾਂ ਨਹੀਂ ਹੋਏਗੀ। ਨਾਲ ਹੀ ਅਸੀਂ ਗੱਲ ਕਰਾਂਗੇ ਹਿਮਾਚਲ ਪ੍ਰਦੇਸ਼ ਦੀ ਕਿ ਉੱਥੇ ਮੌਨਸੂਨ ਨੂੰ ਲੈ ਕੇ ਕੀ ਹਾਲਾਤ ਬਣ ਰਹੇ ਨੇ। ਸਤਿ ਸ਼੍ਰੀ ਅਕਾਲ, ਮੈਂ ਸੈਵੀ, GKM media ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਪੰਜਾਬ ਨੂੰ ਲੈ ਕੇ ਜੀ। ਪੰਜਾਬ ਦਾ ਜਿਹੜਾ ਮੌਨਸੂਨ ਹੈ ਉਹ ਜਿਹੜਾ ਵੱਧਦਾ ਤੇ ਘਟਦਾ ਜਾ ਰਿਹਾ ਵਾ। ਬਾਰਿਸ਼ ਇੰਨੀ ਜ਼ਿਆਦਾ ਤਾਂ ਨਹੀਂ ਹੋ ਰਹੀ, ਲੇਕਿਨ ਹਾਂ ਬੂੰਦਾਬਾਂਦੀ ਜ਼ਰੂਰ ਹੋ ਰਹੀ ਹੈ। ਜੇ ਅਸੀਂ ਟੈਂਪਰੇਚਰ ਦੀ ਗੱਲ ਕਰੀਏ ਤੇ ਜਿਹੜਾ ਅੱਜ ਦਾ ਟੈਂਪਰੇਚਰ ਹੈ ਉਹ 22 ਡਿਗਰੀ, ਯਾਨੀ ਕਿ ਮਾਰਨਿੰਗ ਦਾ ਜਿਹੜਾ ਸਵੇਰ ਦਾ ਟੈਂਪਰੇਚਰ ਸੀ ਉਹ 22 ਡਿਗਰੀ ਸੈਲਸੀਅਸ ਸੀ ਤੇ ਬਾਰਿਸ਼ ਦੀ ਜਿਹੜੀ ਸੰਭਾਵਨਾ ਵਾ ਉਹ ਲਗਾਤਾਰ ਬਣੀ ਹੋਈ ਹੈ। ਤੇ ਅਗਰ ਅਸੀਂ ਦੁਪਹਿਰ ਦੀ ਗੱਲ ਕਰੀਏ ਤੇ ਦੁਪਹਿਰ ਦਾ ਜਿਹੜਾ ਟੈਂਪਰੇਚਰ ਹੈ ਉਹ 33 ਡਿਗਰੀ ਤੋਂ ਲੈ ਕੇ 38 ਡਿਗਰੀ ਤੱਕ ਹੀ ਰਹੇਗਾ, ਇਸ ਤੋਂ ਜ਼ਿਆਦਾ ਨਹੀਂ ਵਧੇਗਾ ਤੇ ਲੇਕਿਨ ਬਾਰਿਸ਼ ਦੀ ਸੰਭਾਵਨਾ ਬਣੀ ਰਹੇਗੀ। ਤੇ ਅਗਰ ਰਾਤ ਦੀ ਅਸੀਂ ਟੈਂਪਰੇਚਰ ਦੀ ਗੱਲ ਕਰੀਏ ਤੇ ਜਿਹੜਾ ਰਾਤ ਦਾ ਟੈਂਪਰੇਚਰ ਹੈ ਜੀ ਉਹ 22 ਡਿਗਰੀ ਸੈਲਸੀਅਸ ਰਹੇਗਾ ਤੇ ਬਾਰਿਸ਼ ਵੀ ਜਿਹੜੀ 100% ਦੀ ਗੱਲ ਕੀਤੀ ਜਾ ਰਹੀ ਹੈ ਤੇ ਸੰਭਾਵਨਾ ਇਹਦੀ ਬਣੀ ਰਹੇਗੀ। ਪੰਜਾਬ 'ਚ ਜਿਹੜਾ ਮੌਨਸੂਨ ਹੈ ਇਹ ਲਗਾਤਾਰ ਵੱਧਦਾ ਤੇ ਘਟਦਾ ਜਾ ਰਿਹਾ, ਬਹੁਤ ਜ਼ਿਆਦਾ ਜਿਹੜੀ ਕਿ ਬਾਰਿਸ਼ ਨਹੀਂ ਆਏਗੀ, ਬੂੰਦਾ ਬਾਂਦੀ ਹੀ ਰਹੇਗੀ। ਜੇ ਅਸੀਂ ਗੱਲ ਕਰੀਏ ਜੀ ਹਿਮਾਚਲ ਪ੍ਰਦੇਸ਼ ਦੀ ਤੇ ਹਿਮਾਚਲ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ ਤੇ ਹਜੇ ਵੀ ਉੱਥੇ ਲਗਾਤਾਰ ਅਲਰਟ ਜਾਰੀ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਵਾ ਕਿ ਹਜੇ ਵੀ ਉੱਥੇ ਬਾੜ੍ਹ ਆਉਣ ਦੀ ਸੰਭਾਵਨਾ ਵਾ। ਬੀਤੇ ਦਿਨਾਂ 'ਚ ਜਿਵੇਂ ਕਿ ਤੁਹਾਨੂੰ ਪਤਾ ਸੀ, ਉੱਥੇ ਬੱਦਲ ਫਟ ਚੁੱਕੇ ਸੀ ਤੇ ਕਈ ਲੋਕੀ ਉੱਥੇ ਪਾਣੀ ਦੇ ਵਿੱਚ ਵਹਿ ਵੀ ਗਏ ਆ ਤੇ ਕਈ ਲੋਕਾਂ ਦੀ ਮੌਤ ਵੀ ਦੱਸੀ ਗਈ ਹੈ। ਤੇ ਹੁਣ ਵੀ ਇਹੀ ਦੱਸਿਆ ਜਾ ਰਿਹਾ ਹੈ ਕਿ ਹਿਮਾਚਲ ਦੇ ਵਿੱਚ ਜਿਹੜਾ ਕਿ ਹਜੇ ਵੀ ਬਾਰਿਸ਼ ਬਹੁਤ ਜ਼ਿਆਦਾ ਹੋਣ ਦੀ ਸੰਭਾਵਨਾ ਹੈ, ਹੜ੍ਹ ਆਉਣ ਦੀ ਸੰਭਾਵਨਾ ਹੈ ਤੇ ਨਾਲ ਹੀ ਬੱਦਲ ਫਟਣ ਦੀ ਵੀ ਸੰਭਾਵਨਾ। ਤੇ ਇਸ ਕਰਕੇ ਅਲਰਟ ਕੀਤਾ ਗਿਆ ਵਾ, ਲੋਕਾਂ ਨੂੰ ਅਲਰਟ ਕੀਤਾ ਗਿਆ ਕਿ ਘਰੋਂ ਬਾਹਰ ਨਾ ਨਿਕਲਣ। ਤੇ ਜੇ ਅਸੀਂ ਗੱਲ ਕਰੀਏ ਰਾਜਸਥਾਨ ਦੀ, ਤੇ ਰਾਜਸਥਾਨ ਦੇ ਵਿੱਚ ਵੀ ਜਿਹੜਾ ਮੌਨਸੂਨ ਦਾ ਜਿਹੜਾ ਦੌਰ ਹੈ ਉਹ ਚੱਲਦਾ ਹੀ ਰਹੇਗਾ, ਬਾਰਿਸ਼ ਉੱਥੇ ਹੁੰਦੀ ਹੀ ਰਹੇਗੀ। ਤੇ ਬਾਕੀ ਜਿਹੜੀ ਮੌਨਸੂਨ ਦੀ ਜਿਹੜੀ ਗੱਲਬਾਤ ਹੈ, ਅਸੀਂ ਉਹ ਤੁਹਾਨੂੰ ਲਗਾਤਾਰ ਅਪਡੇਟ ਦਿੰਦੇ ਰਵਾਂਗੇ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ।